ਹਾਂਜੀ, ਮੈਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅੱਜ ਮੇਰੀ ਸੀ- ਬਤੌਰ ਐਸਐਚਓ ਸਿਟੀ ਬੁਢਲਾਡਾ ਦੀ ਨਵੀਂ ਪੋਸਟਿੰਗ ਕੀਤੀ ਆ। ਮੈਂ ਇੱਥੇ ਪਹਿਲਾਂ ਵੀ ਕੁਝ ਸਮਾਂ ਲਾ ਕੇ ਗਿਆ ਗਾ। ਮੇਰੇ ਵੱਲੋਂ ਬਸ ਇਹੀ ਬੇਨਤੀ ਹੈ ਵੀ ਜਿਹੜੇ ਮਾੜੇ ਅਨਸਰਾਂ ਨੂੰ ਸਖਤੀ ਨਾਲ ਨਜਿੱਠਿਆ ਜਾਊਗਾ ਤੇ ਆਮ ਪਬਲਿਕ, ਭਲੇ ਮਾਨਸਾ ਇਨਸਾਨਾਂ ਦੀ ਰਿਸਪੈਕਟ ਕੀਤੀ ਜਾਊਗੀ। ਉਹਨਾਂ ਨੂੰ ਆਉਣ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ, ਆਪਦੇ ਕੰਮ ਧੰਦੇ ਜਦੋਂ ਮਰਜ਼ੀ ਆ ਕੇ ਦੱਸ ਸਕਦੇ ਨੇ, ਕੋਈ ਕਿਸੇ ਤਰ੍ਹਾਂ ਹੋਵੇ। ਮਾੜੇ ਅਨਸਰਾਂ ਵਾਸਤੇ ਸਖਤੀ ਕੀਤੀ ਜਾਊਗੀ।
ਹਾਂਜੀ।
ਹਾਂਜੀ, ਜੋ ਟ੍ਰੈਫਿਕ ਦੀ ਸਮੱਸਿਆ ਬਾਰੇ ਤੁਸੀਂ ਦੱਸਿਆ ਮੈਨੂੰ, ਟ੍ਰੈਫਿਕ ਦੀ ਸਮੱਸਿਆ ਨਹੀਂ ਕੋਈ ਇਸ ਤਰ੍ਹਾਂ ਦੀ ਆਉਣ ਦੇਵਾਂਗੇ। ਆਪਣੇ ਕੋਲ ਟ੍ਰੈਫਿਕ ਕਰਮਚਾਰੀ ਹੈਗੇ ਨੇਗੇ, ਬਾਕੀ ਆਮ ਪੁਲਿਸ ਵੀ ਆਪਣੀ ਜਿਹੜੀ ਪੀਸੀਆਰ ਵਗੈਰਾ ਨੇ, ਇਸ ਕਰਕੇ ਇਹਨਾਂ ਨੂੰ ਲਾ ਕੇ ਟ੍ਰੈਫਿਕ ਦਾ ਸਮੱਸਿਆ ਹੱਲ ਕੀਤੀ ਜਾਊ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।